ਏਦਾਂ ਨਹੀਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ।
ਨਾ, ਨਾ ਭਾਜੀ, ਮੈਂ ਤੇਰੇ ਨਾਲ ਗੱਲ ਕਰਨ।
ਚੱਲ ਠੀਕ ਹੈ, ਸਤਿ ਸ੍ਰੀ ਅਕਾਲ ਜੀ। ਹਾਂਜੀ।
ਬਾਂਹ ਨਹੀਂ ਕੱਢਣੀ ਬਾਹਰ, ਕੋਈ ਡਾਹ ਵੀ ਸਕਦਾ ਜੀ। ਬੋਲੋ ਜੀ, ਬੋਲੋ।
ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਸਾਰੇ ਠੀਕ ਠਾਕ, ਵਧੀਆ, ਚੜ੍ਹਦੀ ਕਲਾ ਚ ਹੋਵਾਂਗੇ। ਤੇ ਆਪਾਂ ਚੱਲੇ ਅੱਜ ਡਿਊਟੀ। ਅੱਜ ਆਪਾਂ ਬਲੌਗ ਸਟਾਰਟ ਕੀਤਾ ਗੱਡੀ 'ਚ ਆ ਕੇ। ਤੇ ਇੱਧਰ ਆਪਣੇ ਸੋਨਾ ਸਿੰਘ ਜੀ, ਇੱਧਰ ਆਪਣੇ ਮਿਸਤਰੀ ਜੀ, इधर खान साहब, इधर क्या ਬਕਲੰਡੂ।
बंदा ना पंडित जी जैसा लग रहा है ना पूरा।
ਬਕਲੰਡੂ ਇਹ। पंडित, हाँ, पंडित ਦਾ ਭਾਈ ਲੱਗਦਾ ਹੀ
है ना, पंडित ਦਾ ਭਾਈ लगता है।
पंडित देखा, पंडित। ये समी है, आगे भाई है, उधर ड्राइवर है सब।
तू भी बोलेगा यार।
क्या आता है? फोन बहुत आता है इसको। कितना स्टोरी रखा? तीन चार। अनगिनत।
ਓਏ, ਏਦਾਂ ਨਾ ਕਰੀਂ ਯਾਰ।
अनगिनत रखा है।
कितना डिफरेंट करेंगे?
हैं?
हैं? तो ऊपर वाला भी कंफ्यूज हो जाते हैं जब चेहरा कितना डिफरेंस करेंगे। हाँ। मिला के तुम्हारा चेहरा एकदम सॉलिड पंडित।
ਹਾਂ, ਮਿਲਦੇ ਹਾਂ ਆਪਾਂ ਤੁਹਾਨੂੰ ਡਿਊਟੀ ਤੇ ਜਾ ਕੇ। ਡਿਊਟੀ ਪਹੁੰਚ ਗਏ ਆਪਾਂ ਤੇ ਬਲੌਗ ਚੱਲਣ ਡਿਆ ਆਪਣਾ ਇੱਧਰ। ਬਲੌਗ ਦੇਖ ਰਹੇ ਬਕਲੰਡੂ, ਦੋ ਐਨਕਾਂ ਲਗਾ। ऐनक में दिखता है क्या? दो ਐਨਕਾਂ ਲਾ ਕੇ ब्लॉग देख रहा, एक में नहीं दिखता क्या? ਮਿੱਤਰੋ, ਆਪਾਂ ਆਪਣੀ ਕ੍ਰੇਨ ਤੇ ਗਏ ਹਾਂ ਤੇ ਉੱਧਰ ਕਲਿੱਪ ਲੈਣ ਦਾ ਚੇਤਾ ਹੀ ਨਹੀਂ ਰਿਹਾ। ਫੇਰ ਇੱਧਰ ਆ ਕੇ ਤੇ ਐਨਕਾਂ ਲਾ ਕੇ ਬੈਠਾ। ਆ ਵੀਡੀਓ ਕਾਲ ਤੇ ਲੱਗਾ, ਚਿੱਟੀਆਂ ਐਨਕਾਂ ਲਾ ਕੇ। ਕੰਮ ਕਰ ਉੱਧਰ ਕੰਮ, ਸਾਲਾ ਵੀਡੀਓ ਕਾਲ ਤੇ ਲੱਗਾ। ਆ ਜਾ, ਵੀਡੀਓ ਬਣਾਈਏ। ਲੋ ਵੀ ਮੈਂ।
ਹਾਂਜੀ, ਫਿਰ ਜਾਨ ਸੁਣਾ ਦੇ ਫਿਰ ਦੋ ਲਾਈਨਾਂ ਅੱਜ।
ਹੁਣ ਅੱਜ ਫਿਰ ਆਪਰੇਟਰਾਂ ਬਾਰੇ। ਰੱਬਾ ਤੂੰ ਸਾਡੇ ਨਾਲ ਕੀਤਾ ਬਹੁਤ ਮਾੜਾ।
ਹਾਂ।
ਸਾਡੀਆਂ ਰੋਜ਼ੀਆਂ ਬਾਹਰ ਖਿਲਾਰੀਆਂ ਨੇ। ਲੋਕ ਕਹਿੰਦੇ ਪਰਦੇਸ ਬਹੁਤ ਚੰਗਾ, ਪਰਦੇਸਾਂ ਵਿੱਚ ਮੁਸੀਬਤਾਂ ਭਾਰੀਆਂ ਨੇ। ਧੰਨ ਏ ਉਹ ਪੁੱਤ ਮਾਵਾਂ ਦੇ ਜਿਨ੍ਹਾਂ ਨੇ ਦਿਨ ਰਾਤਾਂ ਕਰੇਨਾਂ ਤੇ ਵਾਹ ਵਾਹ।
ਗੁਜ਼ਾਰੀਆਂ ਨੇ।
ਮਿੱਤਰੋ, ਕ੍ਰੇਨ ਦਾ ਸਾਰਾ ਲੋਡ ਟੈਸਟ ਹੁੰਦਾ, ਸਾਰੇ ਸੇਫਟੀ ਵਾਲੇ ਆਏ, ਲੋਡ ਟੈਸਟਿੰਗ ਕਰਾਉਣ। ਸਾਰਾ ਬੂਮ ਬਾਮ ਦੇ ਪੈਨਾਂ ਪੂਨਾਂ ਚੈੱਕ, ਹੁੱਕ ਚੈੱਕ, ਸਭ ਕੁਝ ਚੈੱਕ ਹੋਊਗਾ, ਫਿਰ ਇਹਨਾਂ ਪਾਸ ਕਰਨਾ। ਬੜਾ ਸਿਰ ਖਾਂਦੇ, ਫਿਰ ਕ੍ਰੇਨ ਪਾਸ ਕਰਨੀ। ਆਪਾਂ ਵੀ ਆਪਣੀ ਉੱਧਰ ਕ੍ਰੇਨ ਦਾ ਜਾ ਕੇ ਕਰਾਉਣੇ ਆ, ਪਹਿਲਾਂ ਇਹਦਾ ਕਰਨਾ, ਫਿਰ ਬਾਅਦ ਚੋਂ ਆਪਣੀ ਕ੍ਰੇਨ ਦਾ ਕਰਨਾ। ਸਾਰਿਆਂ ਨੂੰ ਜੈਕਟਾਂ ਪਾਤੀਆਂ, ਹੈਲਮਟ ਪਾਤੇ। ਕੈਸੇ ਨਵਾ ਹੈਲਮਟ ਲਵਾ ਦੀ ਇੱਕ।
ਅੱਗੇ ਸਾਈਡ ਮੈਂ कैसा लग रहा हूँ जैकेट डाल के? ਸਾਰੇ ਚੈੱਕ ਕਰਦਾ ਹੈ। ਪਤਾ ਨਹੀਂ ਪਾਣੀ ਦਾ ਬੋਤਲ ਕਿੱਥੇ ਰੱਖਤੀ ਨਾ। ਉਹ ਵੀ ਬੂਮ ਡਾਊਨ ਮਾਰ ਕੇ ਦਿਖਾਇਆ ਨਾ। ਕੀ ਸਮਾਚਾਰ ਦੱਸਦੇ ਆ। ਇੱਕ ਬੰਦਾ ਸਾਡਾ ਉੱਥੇ ਲੁਕਿਆ ਫਿਰਦਾ। ਅੱਜ ਸਾਰਾ ਦਿਨ ਜਾਗਦਾ ਇਹੀ ਕੰਮ ਕਰਨਾ। ਉੱਤੇ ਕੀ ਜਾਣ ਡਿਆ ਪੁਲ ਤੇ ਪੁੱਲਰ ਲੈ ਕੇ। ਹਾਂਜੀ ਸੋਹਣਾ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ? ਉਹ ਦੇ ਕੀ ਜਾਂਦਾ ਪੁਲ ਤੇ, ਉਹ ਹੋਵੇ ਪਿਆ ਕਿੱਡਾ ਦਾ।
कुछ बोलेगा भी?
तो बोल तो रहा हूँ, कोई तो बोलता नहीं, तू कुछ बोलना।
इंग्लिश में बोलेगा।
बोल, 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 इंग्लिश बोल, इंग्लिश बोल।
बोलिए देगा।
बोल।
फेस मत लो, मैं बोल देगा।
चल बोलो, चल बोलो, बोलो।
तुम उधर रहे।
चल, चल, बोलो, बोलो।
हाँ, अब बताओ।
हाँ।
किस बारे में वीडियो कर रहे हैं?
ये अपने ब्लॉगिंग कर रहे हैं। <laughs> चल, ਭੱਜ ਗਿਆ ਫਿਰੋਜ਼। अरे, तू कुछ बताएगा? बहुत औखा काम है। Wow, very nice, so cute, so beautiful. ਕੈਮਰੇ ਬੜੇ ਖੁੱਲ੍ਹ ਗਏ। बोल तो भला, कुछ बता इसके बारे जो ये कर रहे हैं अपने सेफ्टी। हाँ।
चलो, ठीक।
चलो, इंग्लिश में बताए।
मैं जैसे बोलूँगा वैसे समझ।
ठीक।
पहले ये बताओ कि चैनल का क्या नाम है?
चैनल का Jugraj Sidhu.
मेरा मतलब।
हाँ, हाँ।
Hello and welcome back to my channel, Jugraj Singh Vlog. In this video, I am showing you this TPI inception, just like third party inception, and then you can see that every moment of TPI. So you can see that crane and this.
Crane ਦੇ ਨਾਲ ਕਾਰ ਬਾਡੀ ਤੇ ਚੈਨ ਚੁੱਕਣ ਲੱਗੇ। ਦੇਖਦੇ ਆਂ ਵੀ ਲੋਡ ਚੈੱਕ ਕਰਨਾ।
ਸਾਰੇ ਸਾਰੇ ਖਲੋਤੇ ਆ ਲਾਈਨ ਲੈਣੀ ਦੇ। ਚੁੱਕੀ ਗਏ। ਸੋਹਣਾ ਸਿੰਘ ਜੀ।
देख लो, एक बार चेक कर लो कितना है। कितना? हाँ? 48 टन है ना? 48 टन है, कितने 48 टन होने होना? 48 है ना?
48। हाँ। ब्रो, चाबी कहाँ? उसका दरवाजा खोल दे पीछे वाला। चाबी कहाँ?
16 दूनी 32 हो गया।
32, हाँ।
और 20।
32 और 20 नहीं है, 48 टन हुआ।
48 है। कितना?
48।
मतलब जितना बोला मैं उतना।
हैं?
जितना।
ਲਓ ਬਈ ਮਿੱਤਰੋ, ਕਾਰ ਬਾਡੀ ਚੁੱਕਤੀ ਆ ਔਰ ਕ੍ਰੇਨ ਦੀ ਹੋ ਗਈ ਟੈਸਟਿੰਗ, ਹੋ ਗਈ ਟੈਸਟਿੰਗ ਹੋ ਗਈ ਬੇਟਾ। ਤੇ ਉਹ ਕ੍ਰੇਨ ਦੀ ਹੋ ਗਈ ਨਾ, ਕ੍ਰੇਨ ਦੀ ਕਰਨੀ। ਆ ਸਾਰਾ ਦਿਨ ਇਹ 'ਚ ਹੀ ਲੰਘ ਜਾਣਾ। ਰੋਟੀ ਖਾਣੀ ਹੈ ਜੀ, ਭੁੱਖ ਬੜੀ ਲੱਗੀ। ਦੋ ਟਾਈਮ ਹੀ 2 ਦੇ ਕਰੀਬ ਹੋ ਗਿਆ। ਬਹੁਤ ਔਖਾ ਕੰਮ, ਬਹੁਤ ਭੁੱਖ ਲੱਗੀ। ਉਰਲੇ ਬੰਨੇ ਰੱਖਣ ਲੱਗੇ ਜਾਣ। ਲੋ ਵੀ ਮਿੱਤਰੋ, ਡਿਊਟੀ ਤੋਂ ਆਪਾਂ ਸਿੱਧਾ ਆ ਗਏ ਆ ਮਾਰਕੀਟ ਸਮਾਨ ਲੈਣ ਵਾਸਤੇ।
ਹਾਂ।
ਤੇ ਇੱਧਰੋਂ ਆਪਾਂ ਗਲੀ ਵਿੱਚ ਦੀ ਜਾਣ ਦੇ, ਗਾੜੀਓਂ ਆਪਾਂ ਜਾ ਕੇ ਸਮਾਨ ਸਮੂਨ ਲੈਣਾ, ਗੰਢੇ ਗੁੰਡੇ, ਸਬਜ਼ੀ ਸੁਬਜ਼ੀ ਲੈਣੀ। ਦੁਕਾਨ ਤੇ ਇੱਧਰ ਵੀ ਹੈਗੀ, ਪਰ ਇੱਥੋਂ ਨਹੀਂ ਲੈਣਾ।
ਉੱਥੇ ਸਹੀ ਲੱਗਦੀ।
ਉੱਥੇ ਸਸਤੇ ਆ। ਤੇ ਕੱਛੇ ਵੀ ਲੈਣੇ ਦੋ। ਕੱਛੇ, ਕੱਛੇ ਘਸ ਗਏ ਆ।
ਨਹੀਂ, ਘਸ ਗਏ ਆ।
ਲੰਮੇ ਲੈਣੇ, ਵੱਡੇ ਲੈਣੇ ਕੱਛੇ, ਥੋੜਾ ਜਿਹਾ ਸਰੀਰ ਮੋਟਾ।
ਇਹ ਬਦਮਾਸ਼ ਜਾਣ ਡਿਆ ਅੱਗੇ ਸਾਨੂੰ।
ਇਹ ਬਦਮਾਸ਼ ਬੜਾ ਤਕੜਾ, ਨੂੰ ਤੇ ਇੱਕ ਵੱਜੀ ਤੇਰੇ ਤੇ, ਦੂਜੀ ਨੂੰ ਤੂੰ ਉੱਠਣਾ ਨਹੀਂ।
ਉਹ ਬੰਦਾ ਮਾਰਨ ਨੂੰ ਜਿਗਰਾ ਚਾਹੀਦਾ, ਸਰੀਰ ਨਹੀਂ ਚਾਹੀਦਾ।
ਹਾਂ।
ਤੇ ਤੇਰਾ ਜਿਗਰਾ ਵੇਖਿਆ ਮੈਂ ਕਿੱਡਾ ਕੁ। ਪਤਾ ਨਾ ਤੇ ਜੰਮੂ ਮੁੜ ਕੇ ਵਗਦੀ ਤੇਰੀ ਭੂਕ ਨੀ। ਆਹੋ। ਓਏ ਸੈਂਡੋ ਪੁੱਛੀ ਓਏ ਦੁਕਾਨ ਤੋਂ ਕਿੰਨੇ ਦੀ?
ਪਾਣੀ ਇਹਨੇ 500 ਦੀ ਦੇਣੀ ਹੈ।
ਹੈਂ? ਉਹ ਵੀ ਮਿੱਤਰੋ, ਇੱਥੋਂ ਹੋ ਗਈ ਮਾਰਕੀਟ ਸਟਾਰਟ ਤੇ ਅੱਗੇ ਅੱਗੇ ਬਹੁਤ ਲੰਬੀ। ਸਿਰਹਾਣੇ ਵੀ ਮਿਲਦੇ ਇੱਥੋਂ। 100 ਦੀਆਂ ਤਿੰਨ।
ਲੈ ਲੈ।
ਸੈਂਡੋ ਥੋੜਾ।
ਸੈਂਡੋ ਹੈ।
ਨਹੀਂ ਸੈਂਡੋ।
ਉਹ ਸੈਂਡੋ ਹੈ ਬਾਈ।
ਉਹ ਨਹੀਂ ਸੈਂਡੋ ਹੈ। ਕਿੱਥੇ ਆ ਦੇਖੀਏ।
ਆਹ ਸੈਂਡੋ।
ਟੀ-ਸ਼ਰਟ।
ਸੈਂਡੋ ਹੈ, ਸੈਂਡੋ।
हाफ फुल दोनों है, सैंडो नहीं है।
ਮੈਂ
100 रुपये में तीन, 100 रुपये में तीन, 100 रुपये में तीन।
ਗੱਤੇ ਵੀ ਹੈਗੇ ਨੇ। ਘੜੀਆਂ। ਲਓ ਮਹਾਰਾਜ।
ਇਹ ਘੜੀ।
ਟਾਈਮ ਪੀਸ ਬਹੁਤ ਵਧੀਆ।
हम लोग विदेशी को, वो इधर आया था, विदेशी आए थे, उनको वीडियो बना के लेके गया।
ਓ, ਓਕੇ, thank you.
ਨਾਂ ਤੇ ਪੁੱਛ ਲੈਣਾ ਭਾ ਦਾ ਕੀ ਕਰਦਾ ਵਾ।
ਬਹੁਤ ਲੰਬੀ ਮਾਰਕੀਟ ਹੈ।
ਆਪਾਂ ਬਾਵਾ ਹੀ ਲੰਮੇ ਲੱਗਣੇ, ਤੂੰ ਨਿੱਕੇ ਨਿੱਕੇ ਬੜੇ ਜੀ। ਆ ਲੈ ਲੈ ਓਏ, ਇੱਧਰ ਆ ਲੈ ਲੈ, ਨਾ, ਨਾ।
ਇਹ ਤੇਰੇ ਲਈ ਭਰਾ। ਕਾਂਟੇ ਕੂੰਟੇ ਲੈਣੇ?
ਉਹਨੂੰ ਮੈਂ ਸਹੇਲੀ ਤਾਈਂ ਲੈ ਕੇ ਜਾਊਂਗਾ।
ਇੱਧਰ ਟੈਡੀ ਬੀਅਰ
ਕਿਲੋ ਬਟਾਟਾ 100ਲਾ 4 ਕਿਲੋ, ਕਾਂਦਾ 100ਲਾ 4 ਕਿਲੋ, ਬਟਾਟਾ 100ਲਾ 4 ਕਿਲੋ।
ਮਾਰਕੀਟ ਦਾ ਆਨੰਦ ਹੀ ਆਉਂਦਾ ਘੁੰਮਣ। भाई, लहसुन कैसे?
100 ਰੁਪਏ ਕਿਲੋ, 80 ਰੁਪਏ।
ਆਪਾਂ ਕੁਝ ਸਮਾਨ, ਸਬਜ਼ੀਆਂ ਸੁਬਜ਼ੀਆਂ ਖਰੀਦ ਲਈਆਂ। ਮਾਰਕੀਟ ਪੂਰੀ ਗਰਮਾ ਗਰਮ। ਸਬਜ਼ੀਆਂ ਲੈ ਲਈਆਂ ਕੁਛ, ਸਮੀਆਂ ਅੱਗੇ ਲੈ ਕੇ ਖਲੋਤਾ। ਫੋਨ ਤੋਂ ਪੇ ਕੀਤੇ ਬਹੁਤ ਪੈਸੇ, ਗਿਣਤੀ ਭੁੱਲ ਗਈ ਕਿੰਨੇ ਕੀਤੇ। ਸਭ ਸਮਾਨ ਇੱਥੇ, ਜੁੱਤੀਆਂ ਜੁੱਤੀਆਂ ਸਭ ਕੁਛ। ਲੋਹੜੀਆਂ, ਚਰਵੜੇ।